ਰੇੜਾ ਘੋੜਾ ਤੇ ਜੁਗਾੜੂ ਠੇਲਾ ਮਜ਼ਦੂਰ ਯੂਨੀਅਨ ਵੱਲੋਂ ਅੱਜ ਦੂਸਰੇ ਦਿਨ ਵੀ ਪੰਜਾਬ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਯੂਨੀਅਨ ਦੇ ਮੈਂਬਰਾਂ ਨੇ ਸੜਕਾਂ ਤੇ ਨਾਅਰੇਬਾਜ਼ੀ ਕਰਦੇ ਹੋਏ ਸਰਕਾਰ ਵੱਲੋਂ ਉਹਨਾਂ ਦੇ ਕੰਮ ਤੇ ਲਗਾਈਆਂ ਪਾਬੰਦੀਆਂ ਅਤੇ ਰੋਜ਼ਗਾਰ ਨੂੰ ਝਟਕਾ ਦੇਣ ਵਾਲੀਆਂ ਨੀਤੀਆਂ ਦਾ ਵਿਰੋਧ ਕੀਤਾ। ਯੂਨੀਅਨ ਨੇ ਸਾਫ਼ ਕਿਹਾ ਕਿ ਜੁਗਾੜੂ ਠੇਲਾ, ਰੇੜਾ ਤੇ ਘੋੜਾ ਟਾਂਗਾ ਰਾਹੀਂ ਰੋਜ਼ੀ ਕਮਾਉਣ ਵਾਲੇ ਹਜ਼ਾਰਾਂ ਮਜ਼ਦੂਰਾਂ ਦੀ ਜੀਵਿਕਾ ਦਾਅ ਤੇ ਹੈ। ਪ੍ਰਦਰਸ਼ਨ ਦੌਰਾਨ ਯੂਨੀਅਨ ਪ੍ਰਤੀਨਿਧੀਆਂ ਨੇ ਅੱਜ ਦੀ ਕਾਰਵਾਈ ਬਾਰੇ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਕਿਹਾ ਕਿ ਅਗਲਾ ਕਦਮ ਤੈਅ ਕਰ ਲਿਆ ਗਿਆ ਹੈ। ਮੰਗਲਵਾਰ ਨੂੰ ਯੂਨੀਅਨ ਦੀ ਮੀਟਿੰਗ ਬੁਲਾਈ ਜਾਵੇਗੀ, ਜਿਸ ਵਿੱਚ ਆਪਣੀਆਂ ਮੰਗਾਂ ਨੂੰ ਵਿਸਥਾਰ ਨਾਲ ਤਿਆਰ ਕਰਕੇ ਸਰਕਾਰ ਤੱਕ ਪਹੁੰਚਾਇਆ ਜਾਵੇਗਾ। ਮਜ਼ਦੂਰਾਂ ਦਾ ਕਹਿਣਾ ਹੈ ਕਿ ਜੇਕਰ ਸਰਕਾਰ ਵੱਲੋਂ ਉਹਨਾਂ ਦੀਆਂ ਮੰਗਾਂ ਨੂੰ ਤਰਜੀਹ ਨਾ ਦਿੱਤੀ ਗਈ ਤਾਂ ਸੰਘਰਸ਼ ਨੂੰ ਹੋਰ ਤੀਬਰ ਕੀਤਾ ਜਾਵੇਗਾ। ਯੂਨੀਅਨ ਨੇ ਆਮ ਜਨਤਾ ਤੇ ਸਮਾਜਿਕ ਸੰਗਠਨਾਂ ਤੋਂ ਵੀ ਸਮਰਥਨ ਦੀ ਅਪੀਲ ਕੀਤੀ ਹੈ।
ਆਵਾਜ਼ ਦੋ, ਆਵਾਜ਼ ਦੋ, ਆਵਾਜ਼ ਦੋ, ਆਵਾਜ਼ ਦੋ, ਆਵਾਜ਼ ਦੋ, ਮਜ਼ਦੂਰ ਏਕਤਾ ਜਿੰਦਾਬਾਦ, ਮਜ਼ਦੂਰ ਏਕਤਾ ਜਿੰਦਾਬਾਦ, ਮਜ਼ਦੂਰ ਏਕਤਾ ਜਿੰਦਾਬਾਦ, ਬਾਬਾ ਗੁਰਮੀਤ ਮਜ਼ਦੂਰ ਏਕਤਾ, ਮਜ਼ਦੂਰ ਏਕਤਾ, ਮਜ਼ਦੂਰ ਏਕਤਾ, ਮਜ਼ਦੂਰ ਏਕਤਾ, ਮਜ਼ਦੂਰ ਏਕਤਾ, ਮਜ਼ਦੂਰ ਏਕਤਾ।
ਹਾਈ ਕੋਰਟ ਦੇ ਅਗਾੜੀ ਬੇਨਤੀ ਕਰਦਾ ਵਾਂ ਕਿ ਜਿਹੜੇ ਵੀ ਤੁਹਾਡੇ ਆਰਡਰ ਦਿੱਤੇ ਸਾਡੇ ਤੇ ਲਾਏ, ਉਹ ਬਹੁਤ ਅਸੀਂ ਉਹਦੀ ਹਮੇਸ਼ਾ ਮਾਨ ਸਨਮਾਨ ਕਰਦੇ ਹਾਂ, ਪਰ ਮੇਰੀ ਬੇਨਤੀ ਆ ਕਿ ਗਰੀਬ ਪਰਿਵਾਰ ਦੇ ਬੱਚਿਆਂ ਨੂੰ ਭੁੱਖਾ ਨਾ ਮਾਰੋ। ਇਹਨਾਂ ਰੋਟੀ ਖਾਣੀ ਹੈ, ਹੋਰ ਰੁਜ਼ਗਾਰ ਅੰਮ੍ਰਿਤਸਰ ਦੀ ਇੰਡਸਟਰੀ ਅੱਗੇ ਖਤਮ ਹੋ ਗਈ ਹੈ, ਸਾਰਾ ਕਾਰੋਬਾਰ ਖਤਮ ਹੈ। ਅਗਰ ਇਹ ਸਿਸਟਮ ਹੀ ਰਹਿ ਗਿਆ ਤੇ ਅੱਜ ਕੱਲ੍ਹ ਇਹਨਾਂ ਕੋਲ ਕ- ਕੱਖ ਨਹੀਂ ਰਹਿਣਾ। ਬੀਟੈਕ, ਐਮਏ, ਗ੍ਰੈਜੂਏਸ਼ਨ ਕੀਤੀ ਲੋਕਾਂ ਨੇ ਜਿਹੜੇ ਇਸ ਇਹ ਰੁਜ਼ਗਾਰ ਸਿਸਟਮ ਤੋਂ ਰੋਟੀ ਕਮਾ ਕੇ ਖਾਣ ਡਏ ਆ। ਮੈਂ ਮਾਨਯੋਗ ਹਾਈ ਕੋਰਟ ਨੂੰ ਕਹਿੰਦਾ ਕਿ ਬੱਚਿਆਂ ਨੂੰ ਭੁੱਖੇ ਨਾ ਮਾਰਨ ਦੀ ਕੋਸ਼ਿਸ਼ ਕਰੋ। ਸਾਨੂੰ ਕੋਈ ਵੀ ਐਸਾ, ਅਸੀਂ ਤੁਹਾਡੇ ਸਾਡੀ ਮਿਹਨਤੀ ਕਰ ਸਕਦੇ ਹਾਂ, ਸਾਡੇ ਕੋਲ ਹੋਰ ਇੰਨੀ ਤਾਕਤ ਹੈ ਨਹੀਂ ਗੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਕ ਮੈਸੇਜ ਹੋਰ ਦੇਣਾ ਚਾਹੁੰਦਾ ਵਾਂ ਕਿ ਵੀਹ ਵੀਹ ਪੱਚੀ ਪੱਚੀ ਹਜ਼ਾਰ ਰੁਪਏ ਦਾ ਫਾਈਨ ਕਰ ਰਹੇ ਆ। ਗਰੀਬ ਕੋਲ ਰੋਟੀ ਤੇ ਮਸਾਂ ਹੀ ਉਹ ਆਪਣੇ ਬੱਚਿਆਂ ਨੂੰ ਖਵਾ ਰਿਹਾ, ਤੇ ਪੱਚੀ ਹਜ਼ਾਰ ਕਿੱਥੋਂ ਪੇ ਕਰੇਗਾ? ਅੱਗੇ ਜਿਹੜਾ ਜੁਗਾੜੂ ਸਿਸਟਮ, ਉਹ ਵੀ ਇਹਨਾਂ ਨੇ ਵਿਆਜੀ ਚੁੱਕ ਕੇ, ਵਿਆਜ ਤੇ ਪੈਸੇ ਚੁੱਕ ਕੇ ਤੇ ਜੁਗਾੜੂ ਸਿਸਟਮ ਬਣਾਇਆ ਵਾ। ਮੈਂ ਇੱਕ ਮਾਨਯੋਗ ਹਾਈ ਕੋਰਟ ਅਗਾੜੀ ਬੇਨਤੀ ਕਰਦਾ ਵਾਂ ਕਿ ਪੰਜਾਬ ਸਰਕਾਰ ਨੂੰ ਆਰਡਰ ਦੇਵੇ ਕਿ ਸਾਨੂੰ ਪੰਜਾਬ ਵਿੱਚ ਮਾਨਤਾ ਪ੍ਰਾਪਤ ਹੋਣੀ ਚਾਹੀਦੀ ਆ, ਸਾਨੂੰ ਚੱਲਣ ਦੀ ਇਜਾਜ਼ਤ ਦਿੱਤੀ ਹੈ। ਇਹ ਵੀ ਮੇਰੀ ਹਾਈ ਕੋਰਟ ਦੇ ਅਗਾੜੀ ਅਪੀਲ ਹੈਗੀ ਹੈ ਕਿ ਪੰਜਾਬ ਜਿੱਦਾਂ ਸਾਨੂੰ ਡਾਂਟਿਆ, ਇੱਦਾਂ ਹਾਈ ਕੋਰਟ ਨੂੰ ਡਾਂਟੇ ਕਿ ਸਾਨੂੰ ਮਾਨਤਾ ਪ੍ਰਾਪਤ ਹੋਣੀ ਚਾਹੀਦੀ ਜੁਗਾੜ ਸਿਸਟਮ ਨੂੰ। ਜਿੱਦਾਂ ਰੇੜੇ ਘੋੜੇ ਨੂੰ ਸੀ, ਬੈਲ ਗੱਡੇ ਨੂੰ ਸੀ, ਇਸ ਤਰ੍ਹਾਂ ਹੀ ਜੁਗਾੜੂ ਠੇਲੀ ਰਿਕਸ਼ੇ ਨੂੰ ਵੀ ਮਾਨਤਾ ਪ੍ਰਾਪਤ ਹੋਣੀ ਚਾਹੀਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸਭ ਤੋਂ ਪਹਿਲਾਂ ਜੀ ਆਪਣਾ ਸ਼ੁਭ ਨਾਮ ਦੱਸ ਕੇ ਔਰ ਕੀ ਮੁਸ਼ਕਲਾਂ ਆ ਰਹੀਆਂ ਨੇ ਤੁਹਾਨੂੰ?
ਮੇਰਾ ਨਾਮ ਗੁਰਸੇਵਕ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਇੱਥੋਂ ਅੰਮ੍ਰਿਤਸਰ ਦੇ ਲੋਕਲ ਹੀ ਹਾਂ ਜੀ।
ਹਾਂਜੀ।
ਤੇ ਮੈਂ ਬਹੁਤ ਵੀਹ ਦਿਨ ਤੋਂ ਰੇਹੜੀਆਂ ਫੜੀਆਂ ਜਾ ਰਹੀਆਂ, ਮੋਟਾ ਭਾਰੀ ਜੁਰਮਾਨਾ ਕੀਤਾ ਜਾ ਰਿਹਾ ਤੇ ਜੋ ਸਾਡੀ ਔਕਾਤ ਤੋਂ ਬਾਹਰ ਆ ਜੀ।
ਦੇਖੋ ਜੀ, ਚਾਲੀ ਪੰਜਾਹ ਪਰਸੈਂਟ ਬੰਦੇ ਐਸੇ ਆ ਇਸ ਖਿੱਤੇ ਦੇ ਵਿੱਚ ਜਿਨ੍ਹਾਂ ਦੇ ਕੋਲੇ ਆਪਣੇ ਰਹਿਣ ਲਈ ਘਰ ਤੱਕ ਨਹੀਂ ਹੈਗੇ, ਜੋ ਕਿਰਾਏ ਦੇ ਮਕਾਨਾਂ ਵਿੱਚ ਰਹਿ ਰਹੇ ਨੇ। ਉਹ ਦੱਸੋ ਕਾਰੋਬਾਰ ਨਹੀਂ ਹੈ ਤੇ ਕਿੱਦਾਂ ਗੁਜ਼ਾਰਾ ਕਰਨਗੇ? ਅਸੀਂ ਆਪਣੇ ਮਿਹਨਤ ਮਜ਼ਦੂਰੀ ਕਰਕੇ ਬੱਚੇ ਪਾਲ ਰਹੇ ਹਾਂ, ਕੋਈ ਗੁਨਾਹ ਨਹੀਂ ਕਰ ਰਹੇ ਜੀ, ਕੋਈ ਨਸ਼ਾ ਨਹੀਂ ਵੇਚ ਰਹੇ ਅਸੀਂ। ਬਸ ਅਸੀਂ ਇਹੀ ਬੇਨਤੀ ਕਰਦੇ ਹਾਂ ਹਾਈ ਕੋਰਟ ਅੱਗੇ ਤੇ ਕਿਰਪਾ ਕਰਕੇ ਸਾਡੇ ਤਰਸ ਦੇ ਆਧਾਰ ਤੇ ਸਾਨੂੰ ਚੱਲਣ ਦਿੱਤਾ ਜਾਵੇ ਤੇ ਅੱਗੇ ਤੋਂ ਕੋਈ ਲਹਿਦਾ ਕਾਨੂੰਨ ਬਣਾ ਕੇ ਸਾਨੂੰ ਪੱਕੇ ਤੌਰ ਤੇ ਚੱਲਣ ਦਿੱਤਾ ਜਾਵੇ।
ਚੱਲਣ ਦੇਣ, ਸਾਨੂੰ ਚੱਲਣ ਦੇਣ।
ਬਸ ਜੀ, ਇਹੀ ਸਾਡੀ ਬੇਨਤੀ ਹੈ, ਇਹੀ ਕਹਿਣਾ ਚਾਹੁੰਦੇ ਹਾਂ ਜੀ।
ਹਾਂਜੀ, ਆਪਣਾ ਨਾਮ ਦੱਸ ਕੇ।
ਮੇਰਾ ਨਾਮ ਪੁਨੀਤ ਅਰੋੜਾ ਜੀ, ਮੈਂ ਨਮਕ ਮੰਡੀ ਦਾ ਰਹਿਣ ਵਾਲਾ ਜੀ। ਵੇਖੋ ਜੀ, ਆਪਾਂ ਤਿੰਨ ਚਾਰ ਸਾਲਾਂ 'ਚ ਵੇਖੋ ਨਾ ਕੰਮ ਹੋਣ ਕਾਰਨ ਆਪਾਂ ਜਗਾੜੂ ਰੇਹੜੀ ਬਣਾਈ ਹੋਈ ਹੈ ਤੇ ਆਪਣਾ ਰੋਜ਼ਗਾਰ ਕਮਾ ਰਹੇ ਹਾਂ, ਤੇ ਅੱਜ ਵੀਹ ਦਿਨਾਂ 'ਚ ਸਾਡਾ ਰੋਜ਼ਗਾਰ ਖੋਇਆ ਗਿਆ ਵੈ। ਗੱਡੀਆਂ ਸਾਡੀਆਂ ਬੌਂਡ ਕੀਤੀ ਜਾ ਰਹੀ ਹੈ, ਪੰਜ ਪੰਜ ਦਸ ਦਸ ਹਜ਼ਾਰ ਰੁਪਇਆ ਜੁਰਮਾਨਾ ਕੀਤਾ ਜਾ ਰਿਹਾ ਵੈ, ਤੇ ਰੋਜ਼ ਹੀ ਲਗਾਤਾਰ ਪੰਜ ਦਸ ਗੱਡੀਆਂ ਰੋਜ਼ ਫੜਦੇ ਪਏ ਨੇ, ਜਿਹਦੇ ਕਰਕੇ ਆਪਾਂ ਕੰਮ ਨਹੀਂ ਕਰ ਰਹੇ। ਕੰਮ ਕਰਨ ਦਾ ਸਾਡੇ ਕੋਲ ਸਾਧਨ ਕੋਈ ਨਹੀਂ ਹੈਗਾ, ਕਿਉਂ ਜੇ ਆਪਾਂ ਗੱਡੀ ਚਲਾਉਂਦੇ ਹਾਂ ਤਾਂ ਸਾਡੀ ਉਸੇ ਵੇਲੇ ਗੱਡੀ ਫੜੀ ਜਾਂਦੀ ਹੈ ਤੇ ਬੌਂਡ ਹੁੰਦੀ ਹੈ, ਤੇ ਨਾ ਆਪਾਂ ਕੰਮ ਕਰ ਰਹੇ ਹਾਂ। ਇਸ ਕਰਕੇ ਆਪਾਂ ਸਰਕਾਰ ਕੋਲ ਬੇਨਤੀ ਇਹੀਓ ਕਹਿੰਦੇ ਹਾਂ ਕਿ ਸਾਡਾ ਰੋਜ਼ਗਾਰ ਨਾ ਖੋਇਆ ਜਾਵੇ। ਵੇਖੋ ਜੀ, ਰੋਜ਼ਗਾਰ ਖੋਇਆ ਗਿਆ, ਆਪਾਂ ਰੋਟੀ ਪਾਣੀ ਕਿੱਦਾਂ ਖਾਵਾਂਗੇ? ਅੱਜ ਵੀਹ ਦਿਨ ਹੋ ਗਏ ਆ, ਆਪਾਂ ਕੰਮ ਕੋਈ ਨਹੀਂ ਕਰ ਰਹੇ। ਰੋਜ਼ ਕਦੀ ਡੀ ਸੀ ਸਾਹਿਬ ਕੋ, ਕਦੀ ਕਿਸੇ ਕੋ ਮੰਗ ਪੱਤਰ ਲੈ ਕੇ ਜਾ ਰਹੇ ਹਾਂ, ਲੇਕਿਨ ਸਾਡੀ ਸੁਣਵਾਈ ਨਹੀਂ ਹੋ ਰਹੀ। ਇਸ ਕਰਕੇ ਆਪਾਂ ਅਪੀਲ ਸਭ ਕੋ ਆਪਾਂ ਬੇਨਤੀ ਕਰਦੇ ਹਾਂ ਕਿ ਸਾਡੀ ਇਹ ਸੁਣਵਾਈ ਹੋਵੇ ਕਿ ਜਗਾੜੂ ਰੇਹੜੀਆਂ ਚੱਲਣ ਦੀ ਇਜਾਜ਼ਤ ਦਿੱਤੀ ਜਾਵੇ, ਕਿਉਂਕਿ ਨਸ਼ਾ ਤੇ ਰੁਕਦਾ ਨਹੀਂ ਪਿਆ। ਜਗਾੜੂ ਰੇਹੜੀਆਂ ਚਲਾ ਕੇ ਆਪਾਂ ਦਿਨ ਰਾਤ ਮਿਹਨਤ ਕਰਕੇ ਦੋ ਚਾਰ ਸੌ ਰੁਪਇਆ ਕਮਾਉਂਦੇ ਹਾਂ, ਜਿਹੜਾ ਕਿ ਆਪਾਂ ਰੋਜ਼ ਰੋਟੀ ਸਵੇਰੇ ਕਮਾਉਂਦੇ ਹਾਂ ਤੇ ਰਾਤੀ ਉਹੀਓ ਖਾਂਦੇ ਹਾਂ। ਤੇ ਜੇ ਕਿ ਆਪਾਂ ਰੋਟੀ ਨਾ ਖਾਈਏ, ਜੇ ਸਾਡੀ ਗੱਡੀਆਂ ਨਾ ਚੱਲੀਆਂ ਤੇ ਆਪਾਂ ਰੋਟੀ ਕਿੱਦਾਂ ਖਾਵਾਂਗੇ? ਅੱਜ ਵੀਹ ਦਿਨ ਹੋ ਗਏ ਲਗਾਤਾਰ ਆਪਾਂ ਭੱਜ ਨੱਸ ਕਰ ਰਹੇ ਹਾਂ। ਇਹ ਵੇਖੋ, ਸਾਡੇ ਸਾਰੇ ਗਰੀਬ ਭਰਾ, ਕਿਸੇ ਨੇ ਵੇਖੋ ਮਜ਼ਦੂਰੀ ਕਰਕੇ ਅੱਜ ਕਿਸੇ ਕੋਲ ਘਰ ਨਹੀਂ ਹੈਗਾ, ਲੱਕੜ ਦੀ ਛੱਤਾਂ 'ਚ ਰਹਿੰਦੇ ਪਏ, ਕਿਰਾਏ 'ਤੇ ਰਹਿੰਦੇ ਪਏ ਨੇ। ਵੀਹ ਵੀਹ ਦਿਨ ਹੋ ਗਿਆ। ਰੇਹੜੀਆਂ ਜਿਹੜੀ ਆਪਾਂ ਬਣਾਈ ਆ, ਕਿਸੇ ਕੋਲ ਪੈਸੇ ਵਿਆਜੀ ਫੜ ਕੇ ਆਪਾਂ ਗੱਡੀਆਂ ਬਣਾਈਆਂ ਵਾ, ਉਹਦੀਆਂ ਕਿਸ਼ਤਾਂ ਤਾਰਨ ਵਾਸਤੇ ਵੀ ਸਾਡੇ ਕੋਲ ਪੈਸੇ ਨਹੀਂ ਹੈਗੇ। ਅੱਗੋਂ ਸਾਡੀਆਂ ਗੱਡੀਆਂ ਖੋਹੀਆਂ ਗਈਆਂ, ਗੱਡੀਆਂ ਦੇ ਚਲਾਨ ਹੋ ਗਏ ਆ, ਆਪਾਂ ਕਿੱਦਾਂ ਭਰਾਂਗੇ? ਆਪਾਂ ਤੇ ਰਾਤ ਨੂੰ ਰੋਟੀ ਖਾਣ ਵਾਸਤੇ ਬੜੇ ਮੁਸ਼ਕਲ ਹੋ ਗਈ ਹੈ ਸਾਨੂੰ। ਸਰਕਾਰ ਕੋਲ ਇਹੀਓ ਬੇਨਤੀ ਹੈ ਕਿ ਸਾਡੀ ਗੱਡੀਆਂ ਚੱਲਣ ਦੀ ਇਜਾਜ਼ਤ ਦੇ ਦੇ ਤੇ ਸਾਨੂੰ ਪੱਕਾ ਹਾਈ ਕੋਰਟ ਸਾਡਾ ਪੱਕਾ ਸਾਡੀ ਗੱਡੀ ਚਲਾਉਣ ਦੀ ਇਜਾਜ਼ਤ, ਨਾ ਕਿ ਆਪਾਂ ਨਸ਼ਾ ਕਰਦੇ ਹਾਂ, ਨਾ ਆਪਾਂ ਵੇਚਦੇ ਹਾਂ, ਆਪਾਂ ਤੇ ਮਜ਼ਦੂਰੀ ਕਰਕੇ ਤੇ ਰੋਟੀ ਖਾਂਦੇ ਰੋਜ਼ ਦੇ ਰੋਜ਼। ਜੇ ਸਾਨੂੰ ਸਰਕਾਰ ਮਜ਼ਦੂਰੀ ਵੀ ਨਹੀਂ ਕਰਨ ਦੇ ਰਹੀ ਤੇ ਆਪਾਂ ਦੱਸੋ ਕੀ ਕਰੀਏ? ਜੇ ਅੱਜ ਗੱਡੀਆਂ ਨਹੀਂ ਚੱਲੀਆਂ, ਕੱਲ੍ਹ ਨੂੰ ਵੇਖੋ ਗੱਡੀਆਂ ਨਾ ਚੱਲਣ ਕਰਕੇ ਲੋਕਾਂ ਨੇ ਸਭ ਰਸਤਿਆਂ ਤੇ ਆਈ ਜਾਣਾ, ਸੜਕ ਤੇ ਆਈ ਜਾਣਗੇ, ਕਿੱਦਾਂ ਰੋਟੀ ਖਾਣਗੇ? ਅੰਨੇ ਵੀਰ ਭਰਾ, ਕੁਛ ਨਾ ਕਰੋ, ਦਸ ਹਜ਼ਾਰ ਗੱਡੀ ਅੰਮ੍ਰਿਤਸਰ ਦੇ ਵਿੱਚ ਹੈਗੀ ਹੈ ਜਿਹੜੇ ਕਿ ਬੇਰੁਜ਼ਗਾਰ ਹੋਏ ਪਏ ਨੇ। ਅੱਜ ਵੀਹ ਦਿਨਾਂ 'ਚ ਕੋਈ ਕੰਮ ਨਹੀਂ ਕਰ ਰਿਹਾ, ਸਾਰੇ ਇੱਕ ਦੂਜੇ ਭੱਜ ਕੇ। ਜੇ ਮੰਨ ਲਓ ਕੋਈ ਮਾੜਾ ਮੋਟਾ ਗੱਡੀ ਚਲਾਉਂਦਾ ਪਿਆ ਵਾ, ਉਹ ਵੀ ਪੁਲਿਸ ਪ੍ਰਸ਼ਾਸਨ ਫੜ ਕੇ ਤੇ ਗੱਡੀਆਂ ਜ਼ਬਤ ਕਰੀ ਜਾਂਦੀ ਪਈ ਹੈ। ਇਸ ਕਰਕੇ ਬੇਨਤੀ ਇਹੀਓ ਕਿ ਸਾਡੀ ਗੱਡੀ ਸਰਕਾਰ ਆਵਾਜ਼ ਸੁਣੇ, ਸਾਡੀ ਗਰੀਬ ਭਰਾਵਾਂ ਦੀ ਗੱਡੀਆਂ ਚੱਲਦੀਆਂ ਰਹਿਣ, ਰੋਟੀ ਪਾਣੀ ਖਾਈਏ ਆਪਾਂ। ਇਹੀਓ ਸਰਕਾਰ ਕੋਲ ਬੇਨਤੀ ਕਰਦੇ ਹਾਂ। ਧੰਨਵਾਦ ਜੀ।
ਹਾਂਜੀ, ਸਭ ਤੋਂ ਪਹਿਲਾਂ ਜੀ ਆਪਣਾ ਸ਼ੁਭ ਨਾਮ ਦੱਸ ਕੇ।
ਮੇਰਾ ਨਾਮ ਹੈਗਾ ਮੁਖਤਾਰ ਸਹੋਤਾ, ਮੈਂ ਛੇਹਰਟੇ ਦਾ ਰਹਿਣ ਵਾਲਾ ਜੀ।
ਮੇਰੇ ਚਾਰ ਬੇਟੀਆਂ ਤੇ ਦੋ ਬੇਟੇ ਆ ਜੀ, ਤੇ ਜਿਹੜੇ ਹਾਲੇ ਬੇਟੇ ਆ ਵੀ ਉਹ ਪੜ੍ਹਾਈ ਕਰਕੇ ਤੇ ਕੋਈ ਨੌਕਰੀ ਦਾ ਹਾਲੇ ਸਾਧਨ ਨਹੀਂ ਆ, ਤੇ ਮੈਂ ਆਪਣੀਆਂ ਬੇਟੀਆਂ ਨੂੰ ਚਾਹੁਣ ਨੂੰ ਰੋਟੀ ਖਵਾ ਰਿਹਾ ਤੇ ਬੇਟਿਆਂ ਨੂੰ ਵੀ। ਤੇ ਮੇਰਾ ਰੁਜ਼ਗਾਰ ਜਿਹੜਾ ਆ ਸੋਇਆ ਖੋਹਿਆ ਗਿਆ ਵਾ ਤੇ ਮੇਰੀ ਗੱਡੀ ਜਿਹੜੀ ਆ ਨਾ ਉਹਨਾਂ ਚਲਾਨ ਕਰਤਾ ਜੀ। ਮੇਰਾ ਉਹਨਾਂ ਪੰਜ ਹਜ਼ਾਰ ਦਾ ਚਲਾਨ ਕੀਤਾ ਵਾ ਤੇ ਕਿਸੇ ਭੈਣ ਭਰਾਵਾਂ ਦਾ ਕਿਸੇ ਦਾ ਪੰਜੀ ਹਜ਼ਾਰ ਦਾ ਕੀਤਾ, ਕਿਸੇ ਹਜ਼ਾਰ ਕਿਸੇ ਦਾ ਤੀਹ ਹਜ਼ਾਰ ਦਾ ਕੀਤਾ। ਤੇ ਦੱਸੋ, ਅਸੀਂ ਰੋਜ਼ ਦੇ ਕੋਈ ਦੋ ਸੌ, ਕੋਈ ਚਾਰ ਸੌ ਰੁਪਈਆ ਕਮਾਉਣ ਵਾਲੇ ਆ ਤੇ ਅਸੀਂ ਇੰਨਾ ਚਲਾਨ ਕਿੱਥੋਂ ਭੁਗਤ ਸਕਦੇ ਹਾਂ? ਤੇ ਅਸੀਂ ਤਾਂ ਇਹੋ ਹੀ ਚਾਹੁੰਦੇ ਹਾਂ ਵੀ ਜਿਸ ਤਰ੍ਹਾਂ ਹਾਈ ਕੋਰਟ ਨੂੰ ਅਸੀਂ ਬੇਨਤੀ ਆ ਵੀ ਸਾਡੀਆਂ ਜਿਹੜੀਆਂ ਗੱਡੀਆਂ ਚੱਲਣ ਦੇਣ, ਸਾਡਾ ਚੁੱਲ੍ਹਾ ਤਪਦਾ ਰਹੇ। ਵੇਖੋ ਜੀ, ਬਹੁਤ ਲੋਕ ਨਸ਼ਾ ਵੇਚ ਰਹੇ ਆ। ਅਸੀਂ ਹੁਣ ਸੱਠ ਸਾਲ ਦੀ ਉਮਰ ਆ, ਅਸੀਂ ਨਾ ਨਸ਼ਾ ਵੇਚ ਸਕਦੇ ਹਾਂ ਤੇ ਨਾ ਅਸੀਂ ਦਿਹਾੜੀ ਕਰ ਸਕਦੇ ਹਾਂ। ਸਾਡੇ ਕੋਲ ਤਾਂ ਇਹੋ ਰੁਜ਼ਗਾਰ ਹੀ ਆ ਜਿਹੜਾ ਮੋਟਰਸਾਈਕਲ 'ਤੇ ਚੜ੍ਹ ਕੇ ਤੇ ਆਪਣਾ ਰੋਜ਼ਗਾਰ ਕਰਦੇ ਹਾਂ ਤੇ ਬੱਚਿਆਂ ਨੂੰ ਪਾਲਦੇ ਹਾਂ। ਤੇ ਜੇ ਸਾਡਾ ਕੋਈ ਗੁਨਾਹ ਵਾ ਤੇ ਫੇਰ ਦੱਸੋ। ਅਸੀਂ ਤਾਂ ਇਹੋ ਚਾਹੁੰਦੇ ਵੀ ਸਾਨੂੰ ਇਨਸਾਫ ਮਿਲੇ। ਹਾਈ ਕੋਰਟ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਸਾਨੂੰ ਗਰੀਬਾਂ ਨੂੰ ਇਨਸਾਫ ਮਿਲੇ ਤੇ ਅਸੀਂ ਜਿਹੜੀ ਆ ਰੋਜ਼ ਦੀ ਰੋਟੀ ਖਾਈਏ ਤੇ ਸਾਡੇ ਗਲੇ ਨਾ ਘੁੱਟੋ। ਕਿਉਂ ਪੜ੍ਹੇ ਲਿਖੇ ਤੇ ਤੁਸੀਂ ਨੌਕਰੀਆਂ ਦੇ ਚੜ੍ਹੇ ਜੇ, ਅਫਸਰ ਜੇ ਵੱਡੇ ਵੱਡੇ, ਪਰ ਅਸੀਂ ਤੇ ਇੱਕ ਮਜ਼ਦੂਰ ਆ ਨਾ, ਦਿਹਾੜੀ ਧੱਪੇ ਵਾਲੇ ਆ, ਅਸੀਂ ਕੀ ਕਰ ਸਕਦੇ ਦੱਸੋ? ਜੇ ਸਾਡੇ ਬੱਚੇ ਪੜ੍ਹੇ ਆ, ਮੇਰੇ ਬੱਚੇ ਬਾਰਾਂ ਬਾਰਾਂ ਪੜ੍ਹੇ ਆ, ਇਹ ਖੇਡਾਂ ਖੇਡੇ ਆ, ਪਰ ਨੌਕਰੀ ਨਹੀਂ ਅੱਜ ਤੱਕ ਮਿਲੀ। ਤੇ ਦੱਸੋ ਮੈਂ ਫਿਰ ਦਿਹਾੜੀ ਕਰਕੇ ਤੇ ਉਹਨਾਂ ਨੂੰ ਪਾਲ ਤੇ ਸਕਦਾ ਨਾ? ਤੇ ਜੇ ਕੋਈ ਗੁਨਾਹ ਵਾ ਤੇ ਦੱਸੋ, ਮੈਂ ਫਿਰ ਆਪਣੇ ਬੱਚਿਆਂ ਨੂੰ ਫਿਰ ਕਿੱਥੇ ਸੁੱਟਾਂ ਦੱਸੋ? ਕੋਈ ਹੈ ਕੋਈ ਚਾਰਾ ਤੇ ਤੁਸੀਂ ਦੱਸ ਦਿਓ। ਤੁਸੀਂ ਪੜ੍ਹੇ ਲਿਖੇ ਜੇ, ਤੁਹਾਡੇ ਤੇ ਤੁਸੀਂ ਅਫਸਰ ਲੋਕ ਜੇ, ਤੇ ਅਸੀਂ ਤੇ ਇਹੋ ਖੇਤੀਬਾੜੀ ਕਰਨ ਵਾਲੇ ਮਜ਼ਦੂਰ ਲੋਕ ਜਾਂ ਦਿਹਾੜੀ ਧੱਪਾ ਕਰਕੇ ਆਪਣੀ ਰੋਟੀ ਜਿਹੜੀ ਆ ਕ- ਕ- ਦਿੰਦਾ ਬੱਚਿਆਂ ਨੂੰ। ਤੇ ਮੇਰੀ ਇਹੋ ਗੁਜ਼ਾਰਿਸ਼ ਆ ਵੀ ਇਹ ਜਿਹੜਾ ਹੱਕ ਸਾਡੇ ਪੱਖ 'ਚ ਹੋ ਜਾਵੇ ਹਾਈ ਕੋਰਟ ਵੱਲੋਂ।